ਉਹਨਾਂ ਨੂੰ ਗੁਜ਼ਾਰਿਸ਼ ਹੈ ਵੀ ਸਾਰੇ ਵੀਰ ਦਸਤਰਖਾਨ ਤੇ ਜਾਓ। ਹੁਣ ਮੈਂ ਸਾਡੇ ਦਰਮਿਆਨ ਜੋ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚੀ ਹੈ, ਸਰਦਾਰ ਭਰਾਵਾਂ ਨੂੰ ਮੇਰੀ ਗੁਜ਼ਾਰਿਸ਼ ਹੈ ਵੀ ਉਹ ਦਸਤਰਖਾਨ ਤੇ ਬੈਠਣ ਦੀ ਕਿਰਪਾਲਤਾ ਕਰਿਓ। ਮੈਡਮ ਜ਼ਾਹਿਦਾ ਸੁਲੇਮਾਨ।
और गमखार बनता है। ये दो मिनट की बात थी, मैं अपनी बात को यहीं खत्म।
ਬੀਬਾ ਜ਼ਾਹਿਦਾ ਸੁਲੇਮਾਨ ਜੀ ਦੇ ਸੱਦਾ ਪੱਤਰ ਤੇ ਅੱਜ ਰੋਜ਼ਾ ਅਫਤਾਰੀ 'ਚ ਪਹੁੰਚ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ, ਸਾਡੇ ਸਾਰੇ ਹਲਕਾ ਇੰਚਾਰਜ ਸਾਹਿਬਾਨ ਗੁੰਜਾਰੀ ਜੀ, ਰਜਿੰਦਰ ਦੀਪਾ ਜੀ, ਜਿਸ ਤਰ੍ਹਾਂ ਦਾ ਧਰਮ ਨਿਰਪੱਖ ਰਾਜ ਪੰਜਾਬ ਨੂੰ ਦਿੱਤਾ, ਅੱਜ ਸਮੁੱਚੀਆਂ ਘੱਟ ਗਿਣਤੀਆਂ ਮਹਿਸੂਸ ਕਰਦੀਆਂ ਨੇ। ਸਪਸ਼ਟ ਕੀਤਾ, ਕੇਂਦਰ ਦੀ ਬੀਜੇਪੀ ਨੂੰ, ਸਾਰੀਆਂ ਪਾਰਟੀਆਂ ਨੂੰ ਇਹ ਸੁਨੇਹਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਨਾਲ, ਪੰਥ ਨਾਲ, ਘੱਟ ਗਿਣਤੀਆਂ ਨਾਲ ਖੜਾ ਹੈ। ਸਾਡਾ ਮਨੋਰਥ ਕੋਈ ਰਾਜ ਭਾਗ ਨਹੀਂ ਹੈ, ਸਾਡਾ ਮਨੋਰਥ ਸਿਰਫ ਪੰਥ, ਪੰਜਾਬ ਔਰ ਘੱਟ
ਈਦਗਾਹ ਦੇ ਵਿੱਚ ਜੋ ਇਫਤਾਰੀ ਪ੍ਰੋਗਰਾਮ ਰੱਖਿਆ ਸੀ, ਉਸ ਦਿਨ ਛੱਬੀ ਰੋਜ਼ਾ, ਸਤਾਈਵੀਂ ਰਾਤ ਸੀ, ਸ਼ਬੇ ਕਦਰ ਦੀ ਰਾਤ ਸੀ ਉਹ। ਔਰ ਅੱਜ ਵੀ ਜਿਹੜੀ ਇਹ ਵੀ ਇਸ ਰਾਤ ਦੇ ਵਿੱਚ ਸਾਡੇ ਸ਼ਬੇ ਕਦਰ ਰਾਤ ਸਾਰੇ ਨੂੰ ਔਰ ਬਾਦਲ ਸਾਹਿਬ ਨੇ ਸਤਾਈਵੀਂ ਰਾਤ ਨੂੰ ਇਫਤਾਰੀ ਦਾ ਪ੍ਰੋਗਰਾਮ ਕਰਾਇਆ ਸੀਗਾ, ਸਾਡੇ ਈਦਗਾਹ ਦੀ ਰਾਤ ਦੀ ਸ਼ੁਰੂਆਤ। ਤੁਸੀਂ ਬਾਦਲ ਸਾਹਿਬ ਦਾ ਨਾਮ ਲਿਆ ਔਰ ਮੇਰੇ ਖੜੇ ਖੜੇ ਗੱਲ ਜ਼ੁਬਾਨ ਤੇ ਆਈ ਕਿ ਅੱਜ ਵੀ ਉਹੀ ਦਿਨ ਹੈ।
ਰੋਜ਼ਾ ਇਫਤਾਰੀ ਦਾ ਸਮਾਗਮ ਕਰਵਾਇਆ ਹੈ। ਇਹ ਇੱਕ ਭਾਈਚਾਰਕ ਏਕਤਾ ਤੇ ਸਾਂਝ ਦਾ ਬਹੁਤ ਵੱਡਾ ਪ੍ਰਤੀਕ ਹੈ ਤੇ ਮੈਂ ਸਮਝਦਾ ਇਸ ਚੀਜ਼ ਦੀ ਤਰਜਮਾਨੀ ਸ਼੍ਰੋਮਣੀ ਅਕਾਲੀ ਦਲ ਕਰਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੇ ਵਿੱਚ ਤੇ ਦੇਸ਼ ਵਿੱਚ ਭਾਈਚਾਰਕ ਏਕਤੇ ਦੀ ਬਹੁਤ ਵੱਡੀ ਮਿਸਾਲ ਪੈਦਾ ਕਰਕੇ ਦਿੱਤੀ ਹੈ। ਤੇ ਹੁਣ ਵੀ ਇਹ ਜੋ ਸ਼੍ਰੋਮਣੀ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਨੂੰ ਸਮਝੌਤੇ ਨੂੰ ਜੋ ਤਿਲਾਂਜਲੀ ਦਿੱਤੀ ਹੈ, ਉਹ ਇੱਕ ਬਹੁਤ ਵੱਡਾ ਸਬੂਤ ਹੈ ਵੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸੱਚ ਦੇ ਨਾਲ ਖੜ੍ਹਾ ਹੈ, ਹੱਕਾਂ ਦੇ ਵਾਸਤੇ ਖੜ੍ਹਾ ਹੈ ਤੇ ਅੱਗੇ ਤੋਂ ਖੜ੍ਹਾ ਰਹੇਗਾ। ਸੋ ਮੈਂ ਸਮਾਂ ਨਹੀਂ ਲੈਣਾ ਕਿਉਂਕਿ ਥੋੜ੍ਹਾ ਜਿਹਾ ਸਮਾਂ ਰਹਿ ਗਿਆ ਰੋਜ਼ਾ ਇਫਤਾਰੀ ਦੇ ਵਿੱਚ, ਪ੍ਰਧਾਨ ਸਾਹਿਬ ਨੇ ਹਜੇ ਬੋਲਣਾ ਹੈ। ਮੈਂ ਫੇਰ ਦਿੱਤੇ ਸਾਰਿਆਂ ਨੂੰ ਵਧਾਈ ਦਿੰਦਾ, ਬੀਬੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਸੁਖਬੀਰ ਜੀ ਨੂੰ ਜੀ ਆਇਆਂ ਆਖਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲੇਰਕੋਟਲਾ ਸ਼ਹਿਰ ਦੇ ਮੇਰੇ ਮੁਸਲਿਮ ਭਰਾਵਾਂ, ਅੱਜ ਰੋਜ਼ਾ ਇਫਤਾਰ ਪਾਰਟੀ ਤੇ ਤੁਹਾਨੂੰ ਵਧਾਈ। ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਲਾਮ ਵਾਲੇਕੁਮ। ਸ਼੍ਰੋਮਣੀ ਅਕਾਲੀ ਦਲ ਇੱਕ ਆਮ ਪਾਰਟੀ ਨਹੀਂ ਹੈ, ਮਾਮੂਲੀ ਪਾਰਟੀ ਨਹੀਂ ਹੈ, ਇੱਕ ਸੋਚ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਜਿਹੜੀ ਸਰਬੱਤ ਦੇ ਭਲੇ ਦੀ ਸੋਚ। ਸਾਡੀ ਜਿਹੜੀ ਪਾਰਟੀ ਹੈ, ਸਿੱਖ ਧਰਮ ਦੀ ਦੀ ਸੋਚ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਹੈ। ਸਾਡੀ ਪਾਰਟੀ ਦੀ ਸੋਚ ਹੈ ਕਿ ਸਾਰੇ ਭਰਾਵਾਂ ਨੂੰ ਇਕੱਠੇ ਰੱਖੋ, ਸਾਰੇ ਧਰਮ ਦੇ ਲੋਕਾਂ ਨੂੰ ਪਿਆਰ ਵਾਂਗੂ ਰੱਖੋ। ਤੁਸੀਂ ਜਾਣਦੇ ਹੋ, ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਜਦੋਂ ਵੀ ਕੋਈ ਕਿਸੇ ਧਰਮ ਦਾ ਸ਼ੁਭ ਦਿਹਾੜਾ ਆਉਂਦਾ, ਉਹ ਆਪ ਜਾ ਕੇ ਉਹਨਾਂ ਨਾਲ ਬਹਿ ਕੇ ਮਨਾਉਂਦੇ। ਦੁੱਖ ਲੱਗਦਾ ਹੈ ਕਿ ਆਪਣੇ ਦੇਸ਼ ਵਿੱਚ ਕਈ ਪਾਰਟੀਆਂ ਜਿਹੜੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਇਲੈਕਸ਼ਨ ਜਿੱਤਣਾ ਚਾਹੁੰਦੀਆਂ। ਦੇਖੋ, ਅੱਜ ਜਿਹੜਾ ਦੇਸ਼ ਹੈ, ਆਹ ਦੇਸ਼ ਸਾਰਿਆਂ ਦਾ ਹੈ, ਸਾਰੇ ਧਰਮਾਂ ਦਾ ਹੈ। ਇੱਥੇ ਨੰਬਰ ਗੇਮ ਨਹੀਂ ਹੋਣੀ ਚਾਹੀਦੀ ਕਿ ਮੈਜੋਰਟੀ ਕਿਹੜੀ ਹੈ, ਮਾਈਨੋਰਿਟੀ ਕਿਹੜੀ ਹੈ। ਭਾਵੇਂ ਕਿਸੇ ਧਰਮ ਦੀ ਗਿਣਤੀ ਬਹੁਤ ਛੋਟੀ ਹੋਏ, ਆਦੇਸ਼ ਉਹਦਾ ਵੀ ਹੈ। ਆਪਣੇ ਬਜ਼ੁਰਗਾਂ ਨੇ, ਆਪਣੇ ਪੁਰਖਿਆਂ ਨੇ ਆ ਦੇਸ਼ ਨੂੰ ਬਚਾ ਬਣਾਇਆ। ਇਸ ਕਰਕੇ ਬਹੁਤ ਜ਼ਰੂਰੀ ਆ, ਜਿਹੜੀ ਆਪਣੀ ਕਨਸਟੀਟਿਊਸ਼ਨ ਹੈ ਇੰਡੀਆ ਦੀ, ਉਹ ਵੀ ਕਲੀਅਰ ਕਰਦੀ ਹੈ ਕਿ ਸਾਰਿਆਂ ਨੂੰ ਇਕੁਅਲ ਰਾਈਟਸ ਹੋਣੇ ਚਾਹੀਦੇ ਹੈ, ਸਾਰਿਆਂ ਨੂੰ ਇਕੁਅਲ ਇਨਸਾਫ ਹੋਣਾ ਚਾਹੀਦਾ ਹੈ। ਆਪਾਂ ਧਰਮ ਦੇ ਨਾਂ ਤੇ ਕਿਤੇ ਵਿਤਕਰਾ ਨਹੀਂ ਹੋਣਾ ਚਾਹੀਦਾ। ਆਪਣੀ ਦੇਸ਼ ਦੀ ਕਨਸਟੀਟਿਊਸ਼ਨ ਹੈ ਤੇ ਜਦੋਂ ਦੇਸ਼ ਆਜ਼ਾਦ ਹੋਇਆ, ਇਸੇ ਹੀ ਸੋਚ ਨਾਲ ਦੇਸ਼ ਆਜ਼ਾਦ ਹੋਇਆ। ਤੇ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਬੜੀ ਕਲੀਅਰ ਹੈ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ, ਪੰਜਾਬ ਵਿੱਚ ਏਕਤਾ ਰਹੂਗੀ। ਆਹੀ ਪੰਜਾਬ ਦੀ ਖੂਬਸੂਰਤੀ ਵੀ ਹੈ। ਭਾਵੇਂ ਕਈ ਇਹੋ ਜਿਹੇ ਚੀਜ਼ਾਂ ਹੋਈਆਂ, ਪਰ ਪੰਜਾਬ ਵਿੱਚ ਕਿਤੇ ਵੀ ਦੰਗੇ ਫਸਾਦ ਨਹੀਂ ਹੋਏ, ਕਿਤੇ ਵੀ ਅੱਜ ਤੱਕ ਨਹੀਂ ਹੋਏ। ਆ ਆਪਣੇ ਪੰਜਾਬ ਦੀ, ਪੰਜਾਬੀਆਂ ਦੀ ਸੋਚ ਹੈ। ਤੋ ਮੈਂ ਸਾਡੇ ਜਿਹੜੇ ਹਲਕਾ ਇੰਚਾਰਜ ਹੈ ਜ਼ੈਦਾ ਸੁਲੇਮਾਨ ਜੀ, ਇਹਨਾਂ ਨੂੰ ਮੈਂ ਧੰਨਵਾਦ ਵੀ ਕਰਦਾ ਕਿ ਮੈਨੂੰ ਇਹਨਾਂ ਨੇ ਬੁਲਾਇਆ ਇਸ ਸ਼ੁਭ ਦਿਹਾੜੇ ਤੇ ਤੁਹਾਡੇ ਨਾਲ ਬਹਿ ਕੇ, ਤੁਹਾਡੇ ਨਾਲ ਇਸ ਖੁਸ਼ੀ ਦੇ ਮੌਕੇ ਤੁਹਾਡਾ ਤੁਹਾਡੇ ਨਾਲ ਬਹਿ ਕੇ ਥੋੜੀ ਖੁਸ਼ੀ ਸਾਂਝੀ ਕਰਨੀ। ਸਿਆਣੇ ਕਹਿੰਦੇ, ਜੇ ਖੁਸ਼ੀ ਦੇ ਮੌਕੇ ਉਹਦੇ ਸ਼ਾਮਲ ਹੋ ਜਾਓ, ਖੁਸ਼ੀ ਵੱਧ ਜਾਂਦੀ ਹੈ।
ਇਸ ਕਰਕੇ ਅੱਜ ਮੇਰੇ ਮੁਸਲਿਮ ਭਰਾਵਾਂ ਦੇ ਵਾਸਤੇ ਇੱਕ ਬੜਾ ਸ਼ੁਭ ਦਿਨ ਹੈ। ਪੂਰੇ ਦਿਨ ਦੇ ਰੋ ਆਪਣਾ ਜਿਹੜਾ ਰੋਜ਼ੇ ਰੱਖ ਕੇ ਸ਼ਾਮ ਨੂੰ ਤੁਸੀਂ ਖਾਂਦੇ ਹੋ, ਤੋ ਆਹ ਇੱਕ ਹਰ ਧਰਮ ਦੇ ਆਪਣੇ ਆਪਣੇ ਅਸੂਲ ਹੈ, ਤੇ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਹੈ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ, ਜਦੋਂ ਤੱਕ ਪੰਜਾਬ ਵਿੱਚ ਅਕਾਲੀ ਦਲ ਹੈ, ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ, ਆਪਾਂ ਸਾਰੇ ਭਰਾਵਾਂ ਵਾਂਗੂ ਰਹਾਂਗੇ। ਆਹ ਅਕਾਲੀ ਦਲ ਕਿਉਂਕਿ ਸਾਡੀ ਸੋਚ ਬੜੀ ਕਲੀਅਰ ਹੈ ਤੇ ਅਸੀਂ ਸੱਚਾਈ ਦੇ ਨਾਲ ਰਹਿੰਦੇ ਹਾਂ, ਅਸੀਂ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੇ ਹਾਂ। ਤੁਹਾਡਾ ਅੱਜ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਤੇ ਹਲਕਾ ਇੰਚਾਰਜ ਸਈਦਾ ਸੁਲੇਮਾਨ ਜੀ ਨੂੰ ਵੀ ਬਹੁਤ ਵਧਾਈ ਕਿ ਇਸ ਦਿਨ ਦੀ ਤੇ ਸਾਰੇ ਉਹਨਾਂ ਦੀ ਟੀਮ ਨੂੰ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਵਾਲੇਕੁਮ।
ਮਹੀਨੇ ਦੇ ਵਿੱਚ ਰੋਜ਼ਾ ਅਫਤਾਰ ਪਾਰਟੀ ਤੇ ਆ ਕੀ ਕਹਿਣਾ?
ਅੱਜ ਦੇਖੋ, ਬਹੁਤ ਇਤਿਹਾਸਿਕ ਦਿਹਾੜਾ ਹੁੰਦਾ ਹੈ। ਸਾਡੀਆਂ ਜਿਹੇ ਜਿਹੇ ਹਾਲਾਤ ਸਾਰੇ ਦੇਸ਼ 'ਚ ਬਣੇ ਹੋਏ ਨੇ, ਇਹੀ ਕਾਰਨ ਹੈ ਵੀ ਥੋੜ੍ਹਾ ਜਿਹਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਅੱਜ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਚੇਚੇ ਤੌਰ ਤੇ ਇੱਥੇ ਮਲੇਰਕੋਟਲੇ ਆਏ ਸੀ ਸਾਡੇ ਮੁਸਲਮਾਨ ਵੀਰਾਂ ਨੂੰ ਵਧਾਈ ਦੇਣ ਲਈ, ਔਰ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੇ ਸਾਰੀਆਂ ਗੱਲਾਂ ਖੋਲ੍ਹ ਕੇ ਕੀਤੀਆਂ ਨੇ। ਔਰ ਸਾਡੇ ਪਰਿਵਾਰ ਵੱਲੋਂ ਵੀ ਅੱਜ ਮੁਸਲਮਾਨ ਭਾਈਚਾਰੇ ਨੂੰ ਸਾਰਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੀਆਂ ਜਿਹੜੀਆਂ ਪਾਰਲੀਮੈਂਟ ਇਲੈਕਸ਼ਨ ਆ, ਉਹਨਾਂ 'ਚ ਬਹੁਤ ਸੋਚ ਵਿਚਾਰ ਕੇ ਇਹ ਵੋਟਾਂ ਪਾਉਣ, ਕਿਉਂਕਿ ਜਿਹੋ ਜਿਹਾ ਰੋਲ ਸ਼੍ਰੋਮਣੀ ਅਕਾਲੀ ਦਲ ਨਿਭਾ ਰਿਹਾ ਹੈ ਜਾਂ ਨਿਭਾ ਸਕਦਾ ਹੈ, ਸਾਡੇ ਵੀਰਾਂ ਨੂੰ ਬੇਨਤੀ ਹੈ ਵੀ ਇਨ ਇਹਨਾਂ ਮਾਹੌਲਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ। ਮੈਂ ਅੱਜ ਦੇ ਦਿਹਾੜੇ ਤੇ ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਆਪ ਸਾਰਿਆਂ ਤੋਂ ਇਜਾਜ਼ਤ ਚਾਹੁੰਦਾ। ਖੁਦਾ ਹਾਫਿਜ਼।
ਇਹ ਬੜਾ ਤੇ ਮੈਂ ਸਮਝਦਾ ਇਹ ਸਮੇਂ ਦੀ ਲੋੜ ਸੀ ਤੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਵੀ ਅਕਾਲੀ ਦਲ ਨੇ ਪੰਜਾਬ ਵਾਸਤੇ ਤੇ ਪੰਥ ਵਾਸਤੇ ਸਟੈਂਡ ਲਿਆ।
ਸਰ, ਇਹ ਵੀ ਚਰਚਾ ਚੱਲ ਰਹੀ ਵੀ ਸੀਟ ਸ਼ੇਅਰਿੰਗ ਦਾ ਰੌਲਾ ਸੀ, ਬਾਕੀ ਦਾ ਮੁੱਦਾ ਕੋਈ ਰੌਲਾ ਨਹੀਂ ਜੀ।
ਕੋਈ ਦੇਖੋ, ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਅੱਜ ਦਾ ਪ੍ਰੋਗਰਾਮ ਰੱਖਿਆ, ਬੀਬੀ ਜੀ ਨੂੰ, ਬੀਬਾ ਜ਼ਾਹਿਦਾ ਸੁਲੇਮਾਨ ਜੀ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਪਹਿਲਾਂ ਤਾਂ, ਤੇ ਸਾਡੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਿਸ਼ੇਸ਼ ਤੌਰ ਤੇ ਆਏ ਨੇ, ਉਹਦੇ ਉਹ ਵੀ ਸਾਡੇ ਵਾਸਤੇ ਬੜੇ ਖੁਸ਼ੀ ਦੀ ਗੱਲ ਹੈ, ਕਿਉਂਕਿ ਇਹ ਜੋ ਸਮਾਗਮ ਹੈ ਭਾਈਚਾਰਕ ਏਕਤਾ ਦਾ ਇੱਕ ਪ੍ਰਤੀਕ ਹੈ। ਸਾਰੇ ਇਕੱਠੇ ਰਲ ਕੇ ਆਪਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਹੈ ਤੇ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ 'ਚ ਸੰਗਤ ਇੱਥੇ ਆਈ ਹੈ ਤੇ ਬੀਬਾ ਜੀ ਨੇ ਜਿਹੜਾ ਇਹ ਸਮਾਗਮ ਦਾ ਆਯੋਜਨ ਕੀਤਾ, ਇਹ ਵੀ ਸੇਵਾ ਹੁੰਦੀ ਹੈ ਇੱਕ। ਸੋ ਮੈਂ ਇਹਨਾਂ ਨੂੰ ਤੇ ਸਾਰੇ ਸਾਥੀਆਂ ਨੂੰ, ਸਾਰੇ ਹਲਕੇ ਦੀ ਲੀਡਰਸ਼ਿਪ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ।
ਸਰ, ਐਤਕੀ ਬੀਜੇਪੀ ਤੋਂ ਅਲੱਗ ਹੋ ਕੇ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੈ, ਕੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ, ਅਹ ਜਿਵੇਂ ਪਹਿਲਾਂ ਤਾਂ ਇਕੱ- ਇਕੱਠੇ ਸੀਗੇ।
ਉਹ ਪ੍ਰੋਗਰਾਮ ਸਭ ਦੇ ਸਾਹਮਣੇ ਹੈ ਕਿ ਰਮਜ਼ਾਨ ਇਫਤਾਰੀ ਦਾ ਪ੍ਰੋਗਰਾਮ ਸੀ ਔਰ ਮੈਂ ਇਹ ਬਹੁਤ ਹੀ ਸੋਚ ਸਮਝ ਕੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ, ਕਿਉਂਕਿ ਮੈਂ ਚਾਹੁੰਦੀ ਸੀ ਕਿ ਜਿਹੜੇ ਸਾਡੇ ਮੁਸਲਮਾਨ ਨੇ, ਜੋ ਮਸਜਿਦਾਂ 'ਚ ਸਿਆਸਤ ਬਾਰੇ ਗੱਲ ਕਰਨ ਤੋਂ ਵੀ ਡਰਦੇ ਨੇ, ਜਦ ਕਿ ਸਾਡੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਜਿਹੜੇ ਜ਼ਿੰਦਗੀ ਦੇ ਸਭ ਤੋਂ ਬੜੇ ਫੈਸਲੇ ਲੈਂਦੇ ਸੀ ਲੋਕਾਂ ਬਾਰੇ ਆਪਣੇ ਲੈਂਦੇ ਸੀ, ਉਹ ਮਸਜਿਦ ਨਬਵੀ 'ਚ ਲੈਂਦੇ ਸੀ। ਤੇ ਇਸ ਕਰਕੇ ਸਾਡੇ ਲੋਕ ਇਸ ਚੀਜ਼ ਤੋਂ ਕਿਉਂ ਦੂਰ ਨੇ? ਕਿ ਉਹ ਇਸਲਾਮ ਨੂੰ ਨਹੀਂ ਸਮਝਦੇ? ਇਸ ਕਰਕੇ ਹੀ ਸ਼ਾਇਦ ਅਸੀਂ ਇੰਨੇ ਸਿਆਸਤ ਤੋਂ ਦੂਰ ਹੋ ਕੇ ਅੱਜ ਸਾਡੇ ਹਿੰਦੁਸਤਾਨ 'ਚ ਇੰਨੇ ਬੁਰੇ ਹਾਲਾਤ ਨੇ। ਇਸ ਚੀਜ਼ ਨੂੰ ਦੱਸਣ ਲਈ, ਲੋਕਾਂ ਨੂੰ ਸੰਦੇਸ਼ ਦੇਣ ਲਈ, ਮੈਂ ਆਪਣੇ ਵੀਰਾਂ ਨੂੰ ਸਭ ਨੂੰ ਇਹ ਸੰਦੇਸ਼ ਦੇਣ ਲਈ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ, ਤਾਂ ਕਿ ਐਸੇ ਮੰਚ ਹਰ ਜਗ੍ਹਾ ਹਰ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਕਰਨੇ ਚਾਹੀਦੇ ਨੇ। ਔਰ ਸਿਆਸਤ ਦੇ ਜਿਹੜੇ ਸਾਡੇ ਬੱਚੇ ਜਿਹੜੇ ਪਿੱਛੇ ਰਹਿ ਰਹੇ ਨੇ, ਸਾਡਾ ਮੁਸਤਕਬਲ ਖਰਾਬ ਹੋ ਰਿਹਾ ਸਿਆਸਤ 'ਚ। ਸਾਡੀ ਪਾਰਟੀਸਪੇਸ਼ਨ ਜ਼ੀਰੋ ਹੈ ਪੂਰੇ ਹਿੰਦੁਸਤਾਨ 'ਚ। ਪੱਚੀ ਕਰੋੜ, ਛੱਬੀ ਕਰੋੜ ਮੁਸਲਮਾਨ ਹੋਣ ਦੇ ਬਾਵਜੂਦ ਸਾਡਾ ਇੱਕ ਵੀ ਲੀਡਰ ਨਹੀਂ ਹੈ, ਤੇ ਅਸੀਂ ਕਿਸ ਸਥਾਨ ਤੇ ਖੜੇ ਹੋਏ ਹਾਂ ਹਿੰਦੁਸਤਾਨ 'ਚ? ਜੇ ਸਾਡੀ ਆਵਾਜ਼ ਚੁੱਕਣ ਵਾਲੇ ਨਹੀਂ ਹੋਣਗੇ, ਸੰਸਦ 'ਚ ਨਹੀਂ ਪਹੁੰਚਣਗੀਆਂ ਸਾਡੀਆਂ ਆਵਾਜ਼ਾਂ, ਤਾਂ ਸਾਡੀ ਗੱਲ ਕੌਣ ਕਰੇਗਾ?
ਮੁੱਖ ਤੌਰ ਤੇ ਕੌਣ ਕੌਣ ਅੱਜ ਜਿਹੜੇ ਹੈਗੇ ਸ਼ਾਮਲ ਹੋਏ ਨੇ ਜੀ ਇੱਥੇ ਰੋਜ਼ਾ ਇਫਤਾਰ ਪਾਰਟੀ 'ਚ?
ਦੇਖੋ, ਸਾਡੀ ਸਾਰੀ ਲੀਡਰਸ਼ਿਪ ਸੰਗਰੂਰ ਦੀ, ਬਰਨਾਲਾ ਦੀ ਤੇ ਆਪਣੇ ਮਲੇਰਕੋਟਲੇ ਦੀ ਸਾਰੀ ਲੀਡਰਸ਼ਿਪ, ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਇੱਕ ਫੋਨ ਕਰਨ ਤੇ ਸਾਰੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਇਸ ਤੋਂ ਇਹ ਸਾਬਿਤ ਹੋ ਰਿਹਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਹੈ, ਉਹ ਆਪਸੀ ਭਾਈਚਾਰੇ ਨੂੰ ਅੱਗੇ ਲੈ ਕੇ ਚੱਲਣਾ ਚਾਹੁੰਦੀ ਹੈ, ਤਾਂ ਹੀ ਇੱਕ ਇੱਕ ਲੀਡਰ ਇੱਥੇ ਪਹੁੰਚੇ।
Thank you.
ਅ, ਸਾਡੇ ਮਾਣਯੋਗ ਅ, sukhbir singh badal ਅ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ ਨੇ ਤੇ ਮਲੇਰਕੋਟਲਾ ਇੱਕ ਮੰਨ ਲਓ ਵੀ ਅ, ਭਾਈਚਾਰਕ ਸਾਂਝ ਦਾ ਇੱਕ ਸ਼ਹਿਰ ਹੈ ਤੇ ਇੱਥੇ ਰੋਜ਼ਾ ਅਫਤਾਰੀ ਔਰ ਜਿਹੜਾ ਸ- ਰੋਜ਼ਾ ਅ, ਰੱਖਣ ਦਾ ਇੱਕ ਸਿਲਸਿਲਾ ਲਗਾਤਾਰ ਚੱਲਦਾ ਆ ਰਿਹਾ ਤੇ ਅਫਤਾਰੀਆਂ ਦਾ ਵੀ ਸਿਲਸਿਲਾ ਚੱਲਦਾ ਆ ਰਿਹਾ। ਅ, ਸਾਰੇ ਜਿਹੜੀਆਂ ਸਰਬ ਧਰਮ ਅ, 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 ਲੋਕ ਨੇ ਜਿਹੜੇ ਉਹ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਅ, ਅਫਤਾਰੀ ਦਾ ਪ੍ਰੋਗਰਾਮ ਰੱਖਦੇ ਨੇ। ਪਿਆਰ ਮੁਹੱਬਤ ਬਣਿਆ ਰਹਿੰਦਾ ਇਹਨਾਂ ਦਾ, ਅਖਲਾਕ ਆਪਸ ਦੇ ਵਿੱਚ ਮਿਲਿਆ ਮਿਲ- ਮਿਲਿਆ ਰਹਿੰਦਾ ਇਹਨਾਂ ਦਾ। ਤੇ ਅੱਜ ਅਸੀਂ ਅ, ਬ- ਸਾਡੇ ਲਈ ਬੜੀ ਖੁਸ਼ੀ ਗੱਲ ਹੈ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਅ, ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਹੈ, ਜੋ ਕਿ ਹਲਕਾ ਇੰਚਾਰਜ ਜ਼ਾਹਿਦਾ ਸੁਲੇਮਾਨ ਨੇ ਉਹਨਾਂ ਵੱਲੋਂ ਰੱਖਿਆ ਗਿਆ ਹੈ ਤੇ ਉਹਨਾਂ ਦਾ ਅਸੀਂ ਸੁਖਬੀਰ ਬਾਦਲ ਜੀ ਦਾ ਆਇਆਂ ਦਾ ਜਿਹੜਾ ਉਹ ਆਪਣੇ ਕੀਮਤੀ ਸਮਾਂ ਕੱਢ ਕੇ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਡਾ ਪਿਆ- ਸਾਂਝਕ ਜਿਹੜਾ ਪਿਆਰ ਪਿਆ- ਮਲੇਰਕੋਟਲਾ ਸ਼ਹਿਰ ਦਾ ਜਿਹੜਾ ਇੱਕ ਪ- ਪਿਆਰ ਵਾਲਾ ਸਾਂਝ ਹੈ ਜਿਹੜਾ, ਉਸ ਨੂੰ ਕੀ ਕਹਿੰਦੇ ਇਨਵਾਈਟ ਕਰਨ ਲਈ ਆਏ ਨੇ।
ਹਾਂਜੀ, ਕੀ ਕਹੋਗੇ, ਅੱਜ ਕੌਣ ਆਏ ਨੇ?
ਅੱਜ ਮਲੇਰਕੋਟਲਾ ਵਿੱਚ ਆਪਸੀ ਭਾਈਚਾਰੇ ਦਾ ਜਿਹੜਾ ਪ੍ਰਤੀਕ ਹੈ ਰੋਜ਼ਾ ਅਫਤਾਰੀ, ਜਿਹਦੇ ਵਿੱਚ ਸਾਰੇ ਭਾਈਚਾਰੇ ਇਕੱਤਰ ਹੁੰਦੇ ਨੇ। ਮੈਨੂੰ ਵੀ ਬਤੌਰ ਸਮਾਜ ਸੇਵਕ ਇੱਥੇ ਬੁਲਾਇਆ ਗਿਆ। ਅਕਾਲੀ ਦਲ ਦੀ ਇਹ ਰੋਜ਼ਾ ਅਫਤਾਰੀ ਆ, ਸ- ਸਰਦਾਰ ਸੁਖਬੀਰ ਸਿੰਘ ਇੱਥੇ ਮੁੱਖ ਮਹਿਮਾਨ ਨੇ। ਇੱਥੇ ਸਾਰੇ ਲੋਕ ਪਹੁੰਚੇ ਹੋਏ ਨੇ। ਇਹ ਵਧੀਆ ਲੱਗਦਾ ਵੀ ਜਦੋਂ ਸਾਰੇ ਭਾਈਚਾਰੇ ਦੇ ਲੋਕ ਇਸ ਤਰ੍ਹਾਂ ਦੇ ਪ੍ਰੋਗਰਾਮ 'ਚ ਇਕੱਤਰ ਹੁੰਦੇ ਨੇ। ਅਸੀਂ ਕਿਉਂਕਿ ਸਾਡਾ ਜਿਹੜਾ ਮਲੇਰਕੋਟਲਾ ਉਹ ਇੱਕ ਗੁਲਦਸਤਾ, ਸਾਰੇ ਗੁਲਦਸਤੇ ਦੇ ਵਿੱਚ ਅਸੀਂ ਇੱਕ ਫੁੱਲ ਦੀ ਤਰ੍ਹਾਂ ਪਰੋਏ ਹੋਏ ਹਾਂ, ਤਾਂ ਅਸੀਂ ਇਹਨਾਂ ਚੀਜ਼ਾਂ ਦਾ ਜਿਹੜਾ ਵੱਡੀ ਪੱਧਰ ਤੇ ਸਵਾਗਤ ਕਰਦੇ ਹਾਂ। ਇਹੋ ਜਿਹੇ ਪ੍ਰੋਗਰਾਮ ਹੈ ਰੋਜ਼ਾ ਅਫਤਾਰੀ ਤੇ ਰਲ ਮਿਲ ਕੇ ਸਾਰਿਆਂ ਨੂੰ ਕਰਨੇ ਚਾਹੀਦੇ ਨੇ।